हाँ जी।
नाम क्या है?
नाम अशोक है।
क्या अब हाथ आपको ठीक लग रहा है?
हाँ।
पहले जैसा लग रहा है?
कैसे कटा था, क्या हुआ था?
क्या हुआ क्या था?
ये मशीन ब्लेंडर मशीन था, रेड पीस का जो पाउडर बनता है ना, उसी में बन रहा था और उसमें बीस किलो का बैग था, उसमें बोरी का वो डाल रहे थे और पिन्नी था, उसी में पकड़ लिया।
यहाँ पे कैसे पता लगा कि यहाँ पे आना है, हाथ जुड़ जाएगा?
कंपनी वाले।
है ना?
ਬਹੁਤ ਬਹੁਤ ਧੰਨਵਾਦ, ਤੁਸੀਂ ਅੱਜ ਆਪਦੇ ਚਰਨ ਯੂਨਿਟ ਸੁਪਰ ਸਪੈਸ਼ਲਿਟੀ ਹਸਪੀਟਲ ਵਿੱਚ ਆਏ ਹੈ। ਸਾਡਾ ਜੋ ਮੇਨ ਏਮ ਹੈ ਇਸ ਕਾਨਫਰੰਸ ਦੇ ਰਾਹੀਂ ਇੱਕ ਜਾਗਰੂਕਤਾ ਫੈਲਾਉਣ ਦਾ ਹੈ। ਇੱਕ ਸਰਜਰੀ ਕੀਤੀ ਸੀ ਅਸੀਂ ਇੱਥੇ ਬਾਈ ਮਈ ਨੂੰ, ਲਾਸਟ ਮੰਥ। ਉਹ ਇੰਨੀ ਰੇਅਰ ਸਰਜਰੀ ਹੈ ਕਿ ਬਹੁਤ ਹੀ ਘੱਟ ਜਗ੍ਹਾ ਤੇ ਉਹ ਕੀਤੀ ਜਾਂਦੀ ਹੈ। ਬਟ ਇਹ ਕਹਿਣਾ ਕਿ ਉਹ ਸਰਜਰੀਜ਼ ਜਾਂ ਉਹ ਜਿਹੇ ਪੇਸ਼ੈਂਟ ਨਹੀਂ ਹੁੰਦੇ, ਇਹ ਨਹੀਂ ਹੈ। ਬਹੁਤ ਕਾਮਨ ਹੈ। ਆਪਾਂ ਸੁਣਦੇ ਕਿ ਇਸ ਦਾ ਹੱਥ ਕੱਟਿਆ ਗਿਆ, ਪਰ ਆਪਾਂ ਕਦੇ ਇਹ ਨਹੀਂ ਸੁਣਦੇ ਕਿ ਉਹਦਾ ਦੁਬਾਰਾ ਕੱਟਿਆ ਹੋਇਆ ਹੱਥ ਬਿਲਕੁਲ ਅਲੱਗ ਹੋਇਆ ਵਾਪਸ ਲਾਇਆ ਜਾ ਸਕੇ।
ਸਰ, ਜਿਹੜੇ ਕਿੱਦਾਂ ਕੱਟਿਆ ਗਿਆ ਸੀ ਹੱਥ ਇਹਨਾਂ ਦਾ, ਜਿਹਦੇ ਕੀ ਘਟਨਾ ਹੋਈ? ਕੀ ਘਟਨਾ ਸੀਗੀ ਤੇ ਕਿਸ ਤਰ੍ਹਾਂ ਹਾਲਤ ਇੱਥੇ ਪਹੁੰਚੇ ਇੱਥੇ?
ਇਹ ਸਰ ਫੂਡ ਪ੍ਰੋਸੈਸਿੰਗ ਯੂਨਿਟ ਦੇ ਵਿੱਚ ਕੰਮ ਕਰਦੇ ਹੈ, ਤਾਂ ਉਸ ਟਾਈਮ ਤੇ ਇਹਨਾਂ ਦਾ ਮਿਕਸਰ, ਜਿਵੇਂ ਆਪਾਂ ਕਹਿੰਦੇ ਆ ਆਟਾ ਜਿਵੇਂ ਮਿਕਸ ਕਰਦਾ ਉਸ ਹਿਸਾਬ ਸੇ, ਉਵੇਂ ਮਿਕਸਿੰਗ ਵਾਲੀ ਮਸ਼ੀਨ 'ਚ ਇਹਨਾਂ ਦਾ ਹੱਥ ਆ ਗਿਆ ਸੀਗਾ ਐਂਡ ਹੱਥ ਇਹ ਅਲੱਗ ਇੱਕ ਬੋਰੀ ਵਿੱਚ ਲੈ ਕੇ ਆਏ ਸੀ ਸਾਡੇ ਕੋਲ। ਬਾਂਹ ਅਲੱਗ ਸੀ ਤੇ ਹੱਥ ਇੱਕ ਅਲੱਗ ਬੋਰੀ ਵਿੱਚ ਲੈ ਕੇ ਆਏ ਸੀ।
ਕਿੰਨਾ ਕੁ ਚੈਲੰਜਿੰਗ ਸੀਗਾ ਸਰ?
ਦੇਖੋ ਸਰ, ਇਹ ਚੈਲੰਜਿੰਗ ਦੋ ਤਰ੍ਹਾਂ ਨਾਲ ਬਣਦਾ ਸਭ ਤੋਂ ਜ਼ਿਆਦਾ। ਇੱਕ ਤਾਂ ਜਦੋਂ ਸਰੀਰ ਤੋਂ ਕੋਈ ਅੰਗ ਅਲੱਗ ਹੋ ਜਾਂਦਾ ਹੈ, ਉਦੋਂ ਉਹਦੀ ਬਲੱਡ ਸਪਲਾਈ ਖਤਮ ਹੋ ਜਾਂਦੀ ਹੈ, ਤਾਂ ਕੁਝ ਦੇਰ ਤੱਕ ਤੁਹਾਨੂੰ ਵੀ ਪਤਾ ਕਿ ਬਲੱਡ ਸਪਲਾਈ ਖਤਮ ਹੋ ਜਾਏ, ਦੁਬਾਰਾ ਉਹਨੂੰ ਜ਼ਿੰਦਾ ਕਰਨਾ ਬਹੁਤ ਔਖੀ ਚੀਜ਼ ਹੈ। ਇੱਕ ਤਾਂ ਕੁਇਕ ਰਿਸਪੌਂਸ ਸਭ ਤੋਂ ਜ਼ਰੂਰੀ ਹੈ ਤੇ ਦੂਸਰਾ ਸਰਜੀਕਲ ਟੈਕਨੀਕ ਜਿਹੜੀ ਹੈ ਉਹ ਇੰਨੀ ਸਹੀ ਹੋਣੀ ਚਾਹੀਦੀ ਹੈ ਕਿ ਉਹਦੇ ਵਿੱਚ ਜਿਹੜੀ ਨਸਾਂ ਆਪਾਂ ਜੋੜੀਆਂ ਉਹਨਾਂ 'ਚ ਕੋਈ ਕਲੌਟ ਨਾ ਆਵੇ, ਜਿਹੜੀ ਹੱਡੀਆਂ ਹੈ ਬਿਲਕੁਲ ਸਹੀ ਜੁੜਨ ਤਾਂ ਕਿ ਉਹ ਹਿੱਲਣ ਨਾ, ਤਾਂ ਕਿ ਇਹ ਬਚ ਸਕੇ।
ਕਿੰਨੇ ਟਾਈਮ ਦੇ ਵਿੱਚ ਲਿਆਂਦਾ ਜਾਵੇ ਤਾਂ ਹੱਥ ਜਿਹੜਾ ਹੈਗਾ?
ਸਰ, ਬੈਸਟ ਟਾਈਮ ਮੰਨਿਆ ਜਾਂਦਾ ਹੈ ਛੇ ਘੰਟੇ ਦੇ ਅੰਦਰ, ਪਰ there are studies cases ਹੈਗੀਆਂ ਜਿੱਥੇ ਚੌਵੀ ਚੌਵੀ, ਅਠਤਾਲੀ ਅਠਤਾਲੀ ਘੰਟੇ ਬਾਅਦ ਵੀ, ਪਰ ਜੇ ਬੈਸਟ ਰਿਜ਼ਲਟ ਕਹੇ ਜਾਣ ਤਾਂ ਉਹ ਛੇ ਘੰਟਿਆਂ 'ਚ ਹੀ ਮੰਨੇ ਜਾਂਦੇ।
ਕਿਸ ਤਰ੍ਹਾਂ ਮਾਈਕਰੋ ਨਾਲ ਮਾਈਕਰੋ ਕਿੱਥੇ ਸੀਗੀਆਂ?
ਜੀ, ਮਾਈਕਰੋ ਸਰਜੀਕਲ ਟੈਕਨੀਕਸ
ਕਿੱਦਾਂ ਯੂਜ਼ ਕੀਤੀ ਹੈ ਤੇ?
ਸਰ, ਇਹਦੀਆਂ ਆਪਣੇ ਹੱਥ ਦੀਆਂ ਨਸਾਂ ਬਹੁਤ ਪਤਲੀਆਂ ਹੁੰਦੀਆਂ। ਨਾਰਮਲ ਆਪਾਂ ਜੇ ਨੰਗੀਆਂ ਅੱਖਾਂ ਨਾਲ ਉਹਨੂੰ ਰਿਪੇਅਰ ਕਰਨ ਜਾਈਏ ਤਾਂ ਉਹ ਪੋਸਿਬਿਲਿਟੀ ਹੀ ਨਹੀਂ ਹੋ ਪਾਉਂਦੀ। ਫਿਰ ਅਸੀਂ ਮਾਈਕਰੋ ਸਰਜੀਕਲ ਟੈਕਨੀਕਸ ਨਾਲ ਜਿਹੜੇ ਟਾਂਕੇ ਲਿੱਤੇ ਜਾਂਦੇ ਉਹ ਆਪਣੇ ਵਾਲਾਂ ਤੋਂ ਵੀ ਪਤਲੇ ਹੁੰਦੇ ਆ ਐਂਡ ਆਪਾਂ ਨਾਰਮਲ ਅੱਖਾਂ ਨਾਲ ਵੀ ਸ਼ਾਇਦ ਉਹਨਾਂ ਨੂੰ ਦੇਖ ਨਹੀਂ ਪਾਉਂਦੇ ਜਦੋਂ ਆਪਾਂ ਰਿਪੇਅਰ ਕਰਦੇ ਹਾਂ। ਇਹ ਜਟਿਲ ਟੈਕਨੀਕਸ ਇਹਨਾਂ ਦੀਆਂ ਪ੍ਰੋਸੀਜਰ ਫੋਲੋ ਕਰਦੇ ਹੋਏ ਫਿਰ ਇਸ ਚੀਜ਼ ਨੂੰ ਕੀਤਾ ਜਾਂਦਾ।
ਇਹ ਕਿੰਨੇ ਚਿਰ 'ਚ ਪੂਰਾ ਕੰਮ ਵਰਕ ਕਰਨ ਲੱਗ?
ਸਰ ਦੇਖੋ, ਪੂਰਾ ਵਰਕ ਕਰਨਾ ਤਾਂ ਸ਼ਾਇਦ ਓਵਰ ਐਸਟੀਮੇਟ ਹੈ ਆਪਦੇ ਹੀ ਕੰਮ ਦਾ, because ਨਸਾਂ ਵੀ ਕੱਟੀਆਂ ਜਾਂਦੀਆਂ, ਕਰੰਟ ਦੀਆਂ ਨਸਾਂ ਵੀ ਕੱਟੀ ਜਾਂਦੀਆਂ। ਅ, ਪਹਿਲੇ ਜਦੋਂ ਇੱਕ ਵਾਰੀ ਸੇਵ ਹੋ ਜਾਂਦਾ ਹੈ, ਉਸ ਤੋਂ ਬਾਅਦ ਵਿੱਚ ਫਿਜ਼ੀਓਥੈਰੇਪੀ ਲੰਬੇ ਟਾਈਮ ਤੱਕ ਚੱਲਦੀ ਹੈ ਜਾਂ ਕੁਝ ਮਾਈਨਰ ਐਡਜਸਟਮੈਂਟਸ ਕਰਕੇ ਆਪਾਂ ਹੈਂਡ ਨੂੰ ਗੁੱਡ ਫੰਕਸ਼ਨਲ ਹੈਂਡ ਦੇ ਸਕਦੇ ਹਾਂ, ਮੇਬੀ ਨਾਟ ਕੰਪਲੀਟਲੀ ਨਾਰਮਲ।
ਇਹ ਫਸਟ ਟਾਈਮ ਕੇਸ ਹੈ ਤੁਹਾਡੇ ਕੋਲ ਇਸ ਤਰ੍ਹਾਂ ਦਾ ਕਿ ਪਹਿਲਾਂ?
ਨਹੀਂ ਸਰ, ਪਹਿਲਾਂ ਸਾਡੇ ਕੋਲ ਇੱਕ ਆਇਆ ਸੀਗਾ, ਉਹ ਪੂਰਾ ਗੰਨੇ ਦੀ ਮਸ਼ੀਨ ਸਿਰ ਆਪਦਾ ਲੈ ਕੇ ਆਇਆ ਸੀ, ਸਿਰ ਦੀ ਚਮੜੀ ਹੱਥ 'ਚ ਲੈ ਕੇ ਆਇਆ ਸੀ। ਅਸੀਂ ਉਹ ਵੀ ਜੋੜੀ ਸੀਗੀ, ਉਹ ਅਸੀਂ ਸ਼ਾਇਦ ਬਾਅਦ ਚ ਦਿਖਾ ਪਾਵਾਂਗੇ।
ਸਰ, ਇੱਕ ਅ, ਪੁਲਿਸ ਵਾਲਾ ਦਾ ਹੱਥ ਸੀਗਾ, ਜੋੜਿਆ ਸੀ, ਉਸ ਤੋਂ ਬਾਅਦ ਵਰਕ ਨਹੀਂ ਕਰਦਾ ਸੀਗਾ, ਫਿਰ ਜੋਕ ਸਿਸਟਮ ਨਾਲ ਉਹਨਾਂ ਨੇ ਕੋਈ ਚਲਾਇਆ ਸੀਗਾ।
ਹਾਂਜੀ। ਜੀ। ਹਾਂਜੀ ਹਾਂਜੀ ਅ, ਅਸੀਂ ਲੱਕੀ ਸੀ, ਸਾਨੂੰ ਇਹਦੇ ਵਿੱਚ ਜੋਂਕ ਸਿਸਟਮ ਦੀ ਲੋੜ ਨਹੀਂ ਪਈ। ਉਹ ਹੁੰਦਾ ਕੀ ਹੈ ਕਿ ਕਈ ਵਾਰੀ ਖੂਨ ਲਿਆਉਣ ਵਾਲੀ ਨਸਾਂ ਤਾਂ ਚੱਲਦੀਆਂ, ਖੂਨ ਵਾਪਸ ਲਿਜਾਣ ਵਾਲੀਆਂ, ਜਿਹਨੂੰ ਆਪਾਂ ਵੇਨਸ ਕਹਿੰਦੇ ਆ, ਉਹ ਵਰਕ ਨਹੀਂ ਕਰਦੀਆਂ ਕਈ ਵਾਰੀ, ਐਂਡ it is common. ਉਹਨਾਂ ਨੂੰ ਖੂਨ ਗੰਦਾ ਇਕੱਠਾ ਨਾ ਹੋਵੇ ਅੰਦਰ, ਉਹਦੇ ਵਾਸਤੇ ਜੋਂਕ ਲਾਈ ਜਾਂਦੀ ਹੈ। ਪਰ ਇਹੀ ਚੀਜ਼ ਨੂੰ ਧਿਆਨ ਰੱਖਦੇ ਹੋਏ, ਉਹਨਾਂ ਦਾ ਬਲੌਕ ਹੋਣਾ ਬਹੁਤ ਕਾਮਨ ਹੈ, ਅਸੀਂ ਟੋਟਲ ਉਹ ਖੂਨ ਲਿਜਾਣ ਵਾਲੀਆਂ ਵੇਨਸ ਨੂੰ ਛੇ ਵੇਨਸ ਰਿਪੇਅਰ ਕੀਤੀਆਂ ਸੀਗੀਆਂ, ਜਸਟ ਹੀ ਉਹੀ ਕੰਪਲਿਕੇਸ਼ਨ ਨੂੰ ਅਵੋਇਡ ਕਰਨ ਵਾਸਤੇ।
ਸਰ, ਇਹ ਵਰਕ ਉਦਾਂ ਹੀ ਕਰੇਗਾ ਹੱਥ ਜਿੱਦਾਂ ਪਹਿਲਾਂ?
ਨਹੀਂ ਸਰ, ਜਿਵੇਂ ਮੈਂ ਪਹਿਲਾਂ ਕਿਹਾ, with physiotherapy it is a good hand but not like a normal hand.
ਕਿੰਨਾ ਕਿੰਨੀ ਦੇਰ ਫਿਜ਼ੀਓਥੈਰੇਪੀ ਚੱਲੂਗੀ?
ਸਰ, ਘੱਟੋ ਘੱਟ ਛੇ ਮਹੀਨੇ ਤਾਂ ਲੱਗ ਜਾਂਦਾ।
ਸਰ, ਕਿੰਨੇ ਪਰਸੈਂਟ ਵਰਕ ਕਰੂਗਾ?
ਸਰ, ਸੱਠ ਟੂ ਅੱਸੀ ਪਰਸੈਂਟ ਤੱਕ ਕਰ ਜਾਂਦਾ, ਡਿਪੈਂਡਿੰਗ ਅਪਨ ਪੇਸ਼ੈਂਟ ਦੀ ਆਪਦੀ ਰਿਕਵਰੀ ਐਂਡ ਕਹਿ ਲਓ ਕਿੰਨਾ ਕੁ ਫੋਲੋ ਕਰਦੇ ਆ ਇਸ ਚੀਜ਼ ਨੂੰ।
ਸਰ, ਪਹਿਲਾਂ ਨਾਲੋਂ ਕੋਈ ਜਿਹੜੀ ਟੈਕਨੋਲੋਜੀ ਹੁਣ ਕੋਈ ਚੇਂਜ ਹੋਈ ਹੈ? ਜਿਵੇਂ ਪਹਿਲਾਂ ਹੁੰਦਾ ਸੀ, ਪਹਿਲਾਂ ਬਹੁਤ ਟਾਈਮ ਲੱਗਦਾ ਸੀ, ਹੁਣ ਕੋਈ
ਬਿਲਕੁਲ ਸਰ, ਪਹਿਲਾਂ ਵਿੱਚ ਇੰਨੀਆਂ ਰਿਫਾਈਨਡ ਟੈਕਨੀਕਸ ਨਹੀਂ ਹੁੰਦੀਆਂ ਸੀਗੀਆਂ ਕਿ ਇੰਨੇ ਮਾਈਕਰੋ ਸਰਜੀਕਲ ਟੈਕਨੀਕਸ ਨਹੀਂ ਹੁੰਦੀਆਂ ਸੀ। ਪੋਸਟ ਆਪਰੇਟਿਵ ਕੇਅਰ ਜਿਵੇਂ ਆਪਾਂ ਕਹਿੰਦੇ ਹਾਂ, it is not just ਕਿ ਆਪਰੇਸ਼ਨ ਦੇ ਟਾਈਮ ਕੀ ਕੀਤਾ, ਆਪਰੇਸ਼ਨ ਤੋਂ ਬਾਅਦ ਪੇਸ਼ੈਂਟ ਦੀ ਬਹੁਤ ਬਲੀਡਿੰਗ ਹੁੰਦੀ ਹੈ, ਉਹ ਸਾਰਾ ਕੇਅਰ ਜਿਹੜੀ ਹੁੰਦੀ ਹੈ, ਆਈਸੀਯੂ ਕੇਅਰ, ਪੇਸ਼ੈਂਟ ਦੇ ਨਾ ਤਾਂ ਆਪਾਂ ਜ਼ਿਆਦਾ ਬਹੁਤ ਬਲੱਡ ਦੇ ਕੇ ਖੂਨ ਗਾੜਾ ਕਰ ਸਕਦੇ ਹਾਂ, ਨਾ ਹੀ ਬਹੁਤ ਬਲੱਡ ਡਿੱਗਣ ਦੇ ਸਕਦੇ ਹਾਂ। ਤਾਂ ਇਹ ਸਾਰੀਆਂ ਟੈਕਨੀਕਸ ਜੋ ਹੈ, ਇਹ ਕੋਈ ਐ ਨਹੀਂ ਕਹਿ ਸਕਦੇ ਆਪਰੇਸ਼ਨ ਹੀ ਇਕੱਲਾ ਹੈ। ਉਸ ਤੋਂ ਬਾਅਦ ਦੀ ਕੇਅਰ, ਅੱਠ ਤੋਂ ਦਸ ਦਿਨ ਦੀ ਜੋ ਕ੍ਰਿਟੀਕਲ ਟਾਈਮ ਹੈ, ਉਹ ਸਾਰਾ ਹੀ ਬਹੁਤ ਇੰਪਰੂਵ ਹੋਇਆ ਵਿਦ ਟਾਈਮ। ਮੈਡੀਸਿਨਸ ਬਹੁਤ ਇੰਪਰੂਵ ਹੋਇਆ, ਜਿੰਨਾ ਬਲੱਡ ਸਪਲਾਈ ਵੱਧਦੀ ਹੈ ਇਹਦੇ ਨਾਲ। ਫਿਰ ਵਿਦ ਟਾਈਮਸ ਆਉਣ ਵਾਲੇ ਸਮੇਂ 'ਚ ਅਸੀਂ ਹੋਪ ਕਰਦੇ ਹਾਂ ਕਿ ਸਕਸੈਸ ਰੇਟ ਹੋਰ ਵੱਧ ਸਕਦਾ।
ਸਰ, ਜਿਹਦਾ ਪੇਸ਼ੈਂਟ
ਕੰਟੀਨਿਊ ਚੱਲਦੀ ਹੈ ਕਿ ਬੰਦ ਹੋ ਜਾਂਦੀ ਮੈਡੀਸਿਨ?
ਸਰ, ਮੈਡੀਸਨ ਬੰਦ ਆਫਟਰ ਇਕੱਈ ਡੇਜ਼, ਜਦੋਂ ਆਪਾਂ ਨੂੰ ਸ਼ੋਰ ਹੋ ਜਾਂਦਾ ਹੈ ਕਿ ਇਹ ਹੁਣ ਹੈਂਡ ਨੂੰ ਕੁਝ ਨਹੀਂ ਹੋ ਰਿਹਾ, ਤਾਂ ਅਸੀਂ ਉਹਨੂੰ ਬੰਦ ਕਰ ਸਕਦੇ ਹਾਂ ਸੇਫਲੀ।
ਫਿਊਚਰ ਦੇ ਵਿੱਚ ਇਸੇ ਬਾਂਹ ਨਾਲ ਬੰਦਾ ਰੈਗੂਲਰ ਕੋਈ ਵਜਨ ਵਗੈਰਾ ਵੀ ਚੱਕ ਸਕਦਾ?
ਬਿਲਕੁਲ ਸਰ, ਰੈਗੂਲਰ ਵਗੈਰਾ ਵਜ਼ਨ ਤਾਂ ਸਰ ਚੱਕ ਸਕਦਾ। ਇੰਪੋਰਟੈਂਟ ਹੈ ਫਾਈਨ ਮੂਵਮੈਂਟਸ, ਸ਼ਾਇਦ ਉਹ ਡਿਲੇਡ ਹੋ ਕੇ ਸ਼ਾਇਦ ਨਾ ਆ ਪਾਉਣ, ਬਿਲਕੁਲ fine movements, but otherwise gross movement, ਵਜ਼ਨ ਵਗੈਰਾ ਤਾਂ ਆਰਾਮ ਨਾਲ ਚੱਕਿਆ ਜਾ
ਪੇਸ਼ੈਂਟ ਦਾ ਡਰ ਕਿੱਦਾਂ ਕੱਢੋਗੇ ਤੁਸੀਂ? ਜਿਹੜਾ ਡਰ ਹੁੰਦਾ ਇੱਕ ਵਾਰੀ ਨਾ ਪੇਸ਼ੈਂਟ ਦੇ ਵੀ ਮੇਰੀ ਬਾਂਹ ਦੁਬਾਰਾ ਜੁੜੀ ਹੈਗੀ ਜਾਂ ਕੋਈ ਵੀ ਹਿੱਸਾ ਦੁਬਾਰਾ ਜੁੜਦਾ ਹੈਗਾ, ਉਹਦੇ ਵਾਸਤੇ ਇੱਕ ਡਰ ਹੁੰਦਾ ਪੇਸ਼ੈਂਟ 'ਚ।
ਹਾਂਜੀ। ਜੀ, ਜੀ, ਜੀ। ਜੀ। ਸਰ, ਉਹਦੇ ਵਾਸਤੇ ਨਾ ਸਾਡੇ ਕੋਈ ਹਸਪੀਟਲ ਡੈਡੀਕੇਟਿਡ ਫਿਜ਼ੀਓਥੈਰੇਪੀ ਸੈਂਟਰ ਹੈ, ਤਾਂ ਇਸੇ ਤਰ੍ਹਾਂ ਦੇ ਹੋਰ ਵੀ ਪੇਸ਼ੈਂਟ ਹੈ, ਕਈ ਵਾਰੀ ਪੂਰਾ ਅਲੱਗ ਨਹੀਂ ਹੁੰਦਾ ਜਾਂ ਕਾਫੀ ਐਜੀ ਟਰਾਮਾ ਸਾਡੇ ਕੋਲ ਆਂਦੀ ਰਹਿੰਦੀ ਹੈ, ਤਾਂ ਉਹਦੇ ਵਿੱਚ ਅਸੀਂ ਮੇਨ ਕੰਮ ਇਹ ਹੈ ਕਿ ਅਸੀਂ ਆਪਦੇ ਅੰਡਰ ਹੀ ਗਾਈਡੈਂਸ ਹੀ ਫਿਜ਼ੀਓਥੈਰੇਪੀ ਕਰਾਉਂਦੇ ਹਾਂ। ਇੱਥੇ ਹੀ ਫਿਜ਼ੀਓਥੈਰੇਪਿਸਟ ਆ, ਉਹ ਅਕੋਰਡਿੰਗ ਟੂ ਡਾਕਟਰ the consultation ਨਾਲ ਕੀਤੀ ਜਾਂਦੀ ਹੈ ਐਂਡ ਆਪਦੀ ਅੱਖਾਂ ਸਾਹਮਣੇ ਕੀਤਾ, ਪੇਸ਼ੈਂਟ ਨੂੰ ਵੀ ਧੀਰੇ ਧੀਰੇ ਆਪਦੀ ਜੀ ਕੌਨਫੀਡੈਂਸ ਆਏ।
ਸਰ, ਏਜ ਫੈਕਟਰ ਵੀ ਕੋਈ ਹੁੰਦਾ, ਜਿਵੇਂ ਮੰਨ ਲਓ ਤੀਹ ਸਾਲ ਤੋਂ ਪਹਿਲਾਂ ਹੱਥ ਕੱਟਿਆ ਉਹਦੇ 'ਚ ਫਰਕ ਹੈ ਕਿ ਪੰਜਾਹ ਸਾਲ ਤੋਂ ਬਾਅਦ ਹੱਥ ਕੱਟਿਆ, ਕੋਈ ਏਜ ਫੈਕਟਰ ਕਾਊਂਟ ਕਰਦਾ ਜੀ?
ਬਹੁਤ ਜੀ, ਜੀ, ਜੀ। ਜੀ। ਸਰ, ਬਹੁਤ ਸਾਰੇ ਏਜ ਉਹਨਾਂ 'ਚ ਇੱਕ ਬਹੁਤ ਇੰਪੋਰਟੈਂਟ ਫੈਕਟਰ ਹੈ। ਜਿੰਨੀ ਯੰਗ ਏਜ ਹੁੰਦੀ ਹੈ, ਉਨਾ ਹੀ ਜ਼ਿਆਦਾ ਇਹਦੇ ਵਿੱਚ ਆਊਟਕਮ ਬੈਟਰ ਰਹਿੰਦਾ ਹੈ। ਹੋਰ ਬਾਕੀ ਜੇ ਡਿਜ਼ੀਜ਼ਸ ਹੋਣ, ਜਿਵੇਂ ਡਾਇਬਟੀਜ਼ ਹੈ, ਬੀਪੀ ਹੈ, ਸ਼ੂਗਰ ਹੈ, ਜਿਨ੍ਹਾਂ ਕਰਕੇ ਨਸਾਂ ਦੀ ਕੰਡੀਸ਼ਨ ਜੋ ਹੈ ਉਹ ਥੋੜ੍ਹੀ ਅੱਛੀ ਨਹੀਂ ਰਹਿੰਦੀ, ਤਾਂ ਇਸ ਦੇ ਸਕਸੈਸ ਦੇ ਚਾਂਸ ਘੱਟ ਜਾਂਦੇ।
ਸਰ, ਕਾਸਟ ਦੀ ਗੱਲ ਕੀਤੀ ਜਾਵੇ, ਕਿੰਨੀ ਕਾਸਟ ਆ ਜਾਂਦੀ ਹੈ ਇਸ ਚੀਜ਼ ਇਹਦਾ ਨਾਲ?
ਸਰ ਦੇਖੋ, ਕਾਸਟ ਅਸੀਂ ਤਾਂ ਹਮੇਸ਼ਾ ਹੀ ਟਰਾਈ ਕਰਦੇ ਹਾਂ ਕਿ ਪੇਸ਼ੈਂਟ ਦਾ ਭਲਾ ਕੀਤਾ ਜਾਵੇ ਸਭ ਤੋਂ ਇੰਪੋਰਟੈਂਟਲੀ, ਪਰ ਫਿਰ ਵੀ ਜੋ ਨਾਰਮਲ ਇਸ ਵਿੱਚ ਸਰਜੀਕਲ ਕਾਸਟ ਆਉਂਦੀ ਹੈ ਸਰਜਰੀ ਦੀ, anywhere around sixty to seventy thousand ਜਿੰਨੀ ਆਉਂਦੀ ਹੈ, ਹੈ ਨਾ? ਬਾਕੀ ਜੋ ਮੈਡੀਸਿਨਸ ਵਗੈਰਾ ਉਹ ਹੈ, but normal sixty to seventy thousand ਚੱਲੇ।
Sir, India 'ਚ ਸਕਸੈਸ ਰੇਟ ਇਹਦਾ ਕਿੰਨਾ ਕੁ ਹੈ ਜੇਕਰ ਹਿੰਦੁਸਤਾਨ ਦੀ ਗੱਲ ਕਰੀਏ?
Sir, in good centers and ਜੇ ਅੱਛੀ ਤਰ੍ਹਾਂ ਕੀਤਾ ਜਾਵੇ ਵਿਦ ਗੁੱਡ ਸਰਜੀਕਲ ਟੈਕਨੀਕਸ, ਇਹਦਾ success rate even up to eighty percent ਹੈ, ਜੋ ਅਜੇ ਨਾਰਥ ਵਿੱਚ ਇੰਨਾ ਡਿਵੈਲਪ ਨਹੀਂ ਹੋ ਪਾ ਰਿਹਾ। ਇਹੀ ਸਾਡੀ ਇੱਕ ਵਿਜ਼ਨ ਹੈ ਕਿ ਅਸੀਂ ਹੌਲੀ ਹੌਲੀ ਹੋਰ ਵੀ ਆਰਗਨਸ ਜੋੜੀਏ ਆਂਦੇ ਹੈ ਐਂਡ ਇਸ ਨੂੰ ਅਸੀਂ ਅੱਸੀ ਤੋਂ ਵੀ ਵੱਧ ਲੈ ਕੇ ਜਾਈਏ ਵਿਦ ਰਿਫਾਈਨਡ ਟੈਕਨੀਕਸ।
ਸਰ, ਇਹ ਕਿੰਨੀ ਕੁ ਏਜ ਤੱਕ ਜਿਹੜਾ ਕਿ ਉਹ ਕਰ ਜਾਂਦਾ, ਜੇ ਆਪਾਂ ਏਜ ਕਰ ਜਦ ਕਹਿੰਦੇ, ਤੁਸੀਂ ਦੱਸਿਆ ਵੀ ਯੰਗ ਏਜ ਜਿਹੜੀ ਜਲਦੀ ਕਰ ਵੀ, ਕਿੰਨੀ ਕੁ ਏਜ ਤੱਕ ਹੁੰਦਾ ਹੈ?
ਸਰ, ਇਹ ਕੋਈ ਫਿਕਸ ਕ੍ਰਾਈਟੇਰੀਆ ਆਪਾਂ ਨਹੀਂ ਕਹਿ ਸਕਦੇ। ਜੇ ਆਪਾਂ ਨੂੰ ਲੱਗਦਾ ਹੈ ਕਿ ਉਹ ਜੋੜਨ ਵਾਲਾ ਹੈਗਾ, ਆਪਾਂ ਨੂੰ ਲੱਗਦਾ ਹੈ ਕਿ ਉਹਦੇ ਵਿੱਚ ਜੋ ਮੇਨ ਨਸਾਂ ਹੈ ਉਹਨਾਂ ਦਾ ਡੈਮੇਜ ਨਹੀਂ ਹੋਇਆ, then ਆਪਾਂ ਨੂੰ ਐਂਡ ਪੇਸ਼ੈਂਟ ਸਹੀ ਟਾਈਮ ਤੇ ਆਇਆ ਹੈ, then attempt ਤਾਂ ਡੈਫੀਨੇਟਲੀ ਕਰਨਾ ਚਾਹੀਦਾ ਹੈ ਇਸ ਚੀਜ਼ ਨੂੰ।
ਸਰ, ਜਿਹੜਾ ਡਾਕਟਰ ਇਹਦਾ ਆਪਰੇਸ਼ਨ ਕਰਦਾ, ਐਕਸਪੀਰੀਅੰਸ ਕਿੰਨਾ ਕਾਊਂਟ ਕਰਦਾ ਇਹਦਾ ਤੁਸੀਂ ਕੀਤਾ?
ਜੀ ਜੀ ਸਰ, ਟ੍ਰੇਨਿੰਗ ਕਾਊਂਟ ਕਰਦੀ ਹੈ ਸਰ ਇੰਪੋਰਟੈਂਟਲੀ, ਐਕਸਪੀਰੀਅੰਸ, ਟ੍ਰੇਨਿੰਗ ਵੀ। ਬੁੱਕਸ ਵਿੱਚ ਸਭ ਕੁਝ ਲਿਖਿਆ ਕਿਵੇਂ ਜੁੜਦੇ ਹੈ, ਬਟ ਜਿਨ੍ਹਾਂ ਨੂੰ ਰੀਅਲ ਟਾਈਮ ਐਕਸਪੀਰੀਅੰਸ ਹੈ ਇਹਨੂੰ ਜੋੜਨ ਦਾ, ਜਿਨ੍ਹਾਂ ਨੂੰ ਪੋਸਟ ਆਪਰੇਟਿਵ ਇਸ ਚੀਜ਼ ਨੂੰ ਕਿਵੇਂ ਮੈਨੇਜ ਕੀਤਾ ਜਾਂਦਾ ਇਹਦੀ ਕੰਪਲਿਕੇਸ਼ਨ ਦਾ, ਉਹ ਚੀਜ਼ ਜ਼ਿਆਦਾ ਬਹੁਤ ਜ਼ਿਆਦਾ ਇੰਪੋਰਟੈਂਟ ਹੈ।
ਸਰ, ਇਸ ਤਰ੍ਹਾਂ ਦੇ ਪੇਸ਼ੈਂਟ ਜਿਹੜੇ ਤੁਹਾਡੇ ਕੋਲ ਕਿੰਨੀ ਦੇਰ ਤੱਕ, ਅ, ਕਿੰਨੀ ਜਲਦੀ ਪਹੁੰਚ ਸਕਦੇ ਨੇ, ਤੇ ਜੇ ਦੇਰ ਹੋ ਜਾਂਦੀ ਹੈ ਉਸ ਕੇਸ ਦੇ ਵਿੱਚ ਤੇ ਕਿੰਨਾ ਕੁ ਨੁਕਸਾਨ ਉਹਦੇ ਵਿੱਚ?
ਜੀ ਜੀ ਸਰ, ਵਿਦਇਨ ਸਿਕਸ ਆਵਰਸ ਪਹੁੰਚਣ ਤਾਂ ਬੈਸਟ ਹੈ ਪੇਸ਼ੈਂਟ ਵਾਸਤੇ, ਪਰ ਜਿੰਨਾ ਆਪਾਂ ਇਸ ਚੀਜ਼ ਨੂੰ ਡਿਲੇ ਕਰਦੇ ਰਹਿੰਦੇ ਹਾਂ, ਉਨਾ ਹੀ ਉਹਦੇ ਸਕਸੈਸ ਹੋਣ ਦੇ ਚਾਂਸਿਸ ਘੱਟਦੇ ਜਾਂਦੇ ਹੈ। ਉਹਦੇ ਵਿੱਚ ਫਿਰ ਅਸੀਂ ਆਪਰੇਸ਼ਨ ਦੇ ਟਾਈਮ ਇਹ ਚੀਜ਼ ਦੇਖਦੇ ਹਾਂ ਕਿ ਹੈਂਡ ਦੀ ਕੰਡੀਸ਼ਨ ਕੀ ਹੈ ਜਿਸ ਨੂੰ ਅਸੀਂ ਜੋੜਨ ਵਾਲੇ ਹਾਂ। ਜੇ ਆਪਾਂ ਨੂੰ ਉਹਦੀ ਨਸਾਂ ਦੀ, ਵੈਸਲ ਦੀ ਕੰਡੀਸ਼ਨ ਅੱਛੀ ਨਹੀਂ ਮਿਲਦੀ, ਲੱਗਦਾ ਕਿ ਇਸ ਸਾੜ ਪੈ ਚੁੱਕਿਆ ਹੈ, rather than risking patient's life, ਕਿਉਂਕਿ ਹੋ ਸਕਦਾ ਉਹ ਸਾੜ ਫਿਰ ਸਰੀਰ 'ਚ ਫੈਲ ਜੇ, ਇਨਫੈਕਸ਼ਨ ਸਰੀਰ 'ਚ ਫੈਲ ਜੇ, ਅਸੀਂ ਇਹ ਪ੍ਰੈਫਰ ਕਰਦੇ ਹਾਂ ਕਿ ਉਸ ਚੀਜ਼ ਨੂੰ ਫਿਰ ਨਾ ਕੀਤਾ ਜਾਵੇ।
ਸਰ, ਦੇਖਿਆ ਜਾ ਰਿਹਾ ਵੀ ਜੇ ਹੱਥ ਅਲੱਗ ਹੋ ਜਾਂਦਾ ਜਾਂ ਕੋਈ ਚੀਜ਼ ਅਲੱਗ ਹੋ ਜਾਂਦੀ ਹੈ, ਲੱਤ ਬਾਂਹ, ਤੇ ਲੋਕੀ ਕਹਿੰਦੇ ਵੀ ਹੁਣ ਨਹੀਂ ਜੁੜਨੀ ਦੁਬਾਰਾ। ਤੁਸੀਂ ਇੱਕ ਜੋੜ ਕੇ ਵਧੀਆ ਕੰਮ ਕੀਤਾ ਗਾ, ਤੇ ਉਸੇ ਲੋਕਾਂ ਨੂੰ ਕੀ ਕਹਿਣਾ ਚਾਹ ਰਹੇ ਹੋ ਜਿਹੜਾ?
ਜੀ ਜੀ ਸਰ, ਇਹੀ ਅਸੀਂ ਮਿਸਕਨਸੈਪਸ਼ਨ ਹੈ ਜੋ ਜਾਂ ਲੈਕ ਆਫ ਨੌਲੇਜ ਕਹਿ ਲਓ, ਅਸੀਂ ਉਸ 'ਤੇ ਹੀ ਥੋੜ੍ਹਾ ਚਾਨਣਾ ਪਾਉਣਾ ਚਾਹੁੰਦੇ ਹਾਂ। ਤਾਂ ਇਹਦੇ ਵਿੱਚ ਇਹ ਹੈ ਕਿ ਹੱਥ ਹੱਥ ਕਾਫੀ ਸਾਰੇ ਔਰਗਨਸ ਹੈ, ਜਿਵੇਂ ਹੱਥ ਹੋ ਗਏ, ਲੱਤਾਂ ਹੋ ਗਈਆਂ, ਕੰਨ ਹੋ ਗਏ, ਸਿਰ ਦੇ ਜਿਵੇਂ ਗੰਨੇ ਦੀ ਮਸ਼ੀਨ 'ਚ ਜਾਂ ਕੰਮਾਂ 'ਚ ਕਾਫੀ ਵਾਰੀ ਆ ਜਾਂਦੇ, ਈਵਨ ਮੇਲ ਦਾ ਲਿੰਗ ਵੀ ਹੈ। ਇਹ ਸਭ ਚੀਜ਼ਾਂ ਜੋੜੀਆਂ ਜਾ ਸਕਦੀਆਂ ਵਿਦ ਨਾਓ ਟੈਕਨੀਕਸ ਅਵੇਲੇਬਲ ਹੈ, ਸਾਡੇ ਕੋਲ ਐਕਸਪਰਟੀਜ਼ ਅਵੇਲੇਬਲ ਹੈ। ਐਂਡ ਇਹ ਕੋਈ single plastic surgery, micro surgical ਆਏ ਨਹੀਂ ਹੈਗਾ, ਇਹਦੇ ਵਿੱਚ ਪੂਰੀ ਇੱਕ ਟੀਮ ਚਾਹੀਦੀ ਹੈ, ਡੈਡੀਕੇਟਿਡ ਟੀਮ ਚਾਹੀਦੀ ਹੈ, and we have the team. Doctor Sudhanshu Bansal ji ਹੈ, ਇਹਨਾਂ ਨੇ ਜੇ ਬੋਨ ਸਹੀ ਤਰ੍ਹਾਂ ਨਹੀਂ ਆਊਗੀ, ਤਾਂ ਉਹ ਨਹੀਂ ਹੋ ਸਕਦਾ, ਮੇਰੇ ਜਿਹੜੀ ਰਿਪੇਅਰ ਉਹ ਹਿਲ ਜੂਗੀ। ਜੇ ਪੋਸਟ ਆਪਰੇਟਿਵਲੀ ਜੇ ਆਈਸੀਯੂ ਕੇਅਰ ਅੱਛੀ ਨਹੀਂ ਤਾਂ ਇਹ ਨਹੀਂ ਹੈ ਸਕਦੀ। ਤਾਂ ਜਨਰਲ ਪਬਲਿਕ ਨੂੰ ਬੇਸਿਕ ਸਾਡਾ ਇਹੀ ਪਰਪਸ ਹੈ ਕਹਿਣ ਦਾ ਕਿ ਆਪਾਂ ਉਸ ਨੂੰ ਡੈਫੀਨਿਟਲੀ ਜੋੜ ਸਕਦੇ ਹਾਂ, ਪਰ ਉਹਦੇ ਵਾਸਤੇ ਕਿਵੇਂ ਉਹ ਔਰਗਨ ਲਿਆਉਣਾ ਹੈ ਸਾਡੇ ਕੋਲ, ਉਹਦੇ ਉੱਤੇ ਮੈਂ ਸਪੈਸ਼ਲ ਇਨਫੋਰਮੇਸ਼ਨ ਦੇਣਾ ਚਾਹੁੰਦਾ। ਕਈ ਵਾਰੀ ਕਿਹਾ ਜਾਂਦਾ ਕਿ ਬਰਫ਼ 'ਚ ਲੈ ਕੇ ਲੈ ਜਾਓ, ਸ਼ਾਇਦ ਬਚ ਜੇ। ਡਾਇਰੈਕਟ ਬਰਫ਼ ਦੇ ਕੰਟੈਕਟ 'ਚ ਆਇਆ ਵੀ ਖਰਾਬ ਹੁੰਦਾ ਹੈ। ਤਾਂ ਐਕਚੁਅਲ ਉਹਦੀ ਟੈਕਨੀਕ ਜੋ ਹੈ ਉਹ ਇਹੀ ਹੈ ਕਿ ਸਾਫ਼ ਗਿੱਲੇ ਕੱਪੜੇ ਤੌਲੀਏ 'ਚ ਤੁਸੀਂ ਬੰਨੋ, ਉਸ ਨੂੰ ਇੱਕ ਲਿਫਾਫੇ 'ਚ ਪਾਓ। ਉਹ ਜਿਹੜਾ ਲਿਫਾਫਾ ਹੈ ਫਿਰ ਉਹ ਇੱਕ ਹੋਰ ਲਿਫਾਫੇ 'ਚ ਰੱਖਣਾ ਜਿਹਦੇ ਵਿੱਚ ਬਰਫ਼ ਵਾਲਾ ਪਾਣੀ ਹੈ, ਤਾਂ ਕਿ ਉਹ ਚਾਰੇ ਪਾਸੇ ਉਹਨੂੰ ਠੰਡਕ ਮਿਲੇ, ਨਾ ਕਿ ਇੱਕ ਬਰਫ਼ 'ਤੇ ਡਾਇਰੈਕਟ ਰੱਖ ਦਿਓ। ਤਾਂ ਇਹ ਚੀਜ਼ ਇੰਪੋਰਟੈਂਟ ਹੈ ਤੇ ਜਲਦੀ ਤੋਂ ਜਲਦੀ।
ਤੇ ਸਰ, ਕਿੰਨੀ ਦੇਰ ਦੀ ਸਰਜਰੀ ਹੁੰਦੀ ਹੈ ਇਹ? ਕਿੰਨੀ ਕਿੰਨਾ ਪ੍ਰੋਸੈਸ ਚੱਲਦਾ ਇਹਦਾ ਪੂਰਾ?
ਜੀ ਜੀ ਸਰ, ਇਹ ਸਰਜਰੀ ਜੋ ਸੀਗੀ ਲਗਭਗ ਸੱਤ ਤੋਂ ਅੱਠ ਘੰਟੇ ਚੱਲੀ ਸੀਗੀ। ਡਿਪੈਂਡ ਕਰਦਾ ਸਰ ਕਿਸ ਲੈਵਲ ਤੇ ਹੈ, ਉਹਦੀ ਕਿੰਨੀ ਕੁ ਜਟਿਲਤਾ ਹੈਗੀ ਹੈ, ਕਿਵੇਂ ਕੱਟਿਆ ਗਿਆ, ਪਰ ਐਵਰੇਜ ਟਾਈਮ ਛੇ ਆਵਰਸ ਤੋਂ ਬਾਰਾਂ ਆਵਰਸ ਤੱਕ ਚੱਲਦਾ ਸਰ।
ਤੇ ਬਲੱਡ ਲੋਸ ਵੀ ਕਾਊਂਟ ਕਰਦਾ ਕਿੰਨਾ ਹੋਇਆ?
ਸਰ, ਆਪਰੇਸ਼ਨ ਦੇ ਟਾਈਮ ਤਾਂ ਸਰ ਇੰਨਾ ਨਹੀਂ ਹੁੰਦਾ, ਕਿਉਂਕਿ ਆਪਾਂ ਉਦੋਂ ਤਾਂ ਬਲੱਡ ਜੋੜਦੇ ਹਾਂ। ਆਪਰੇਸ਼ਨ ਤੋਂ ਬਾਅਦ ਕਈ ਵਾਰੀ ਹੋ ਜਾਂਦਾ, ਤਾਂ ਇਹਨਾਂ ਨੂੰ four to five units of blood ਸਾਨੂੰ ਲੱਗੇ ਸੀਗੇ ਸਰ।
ਸਰ, ਕਿੰਨੀ ਦੇਰ 'ਚ ਇਹ ਆ ਗਏ ਸੀ ਤੁਹਾਡੇ ਕੋਲ ਤੇ ਕੀ ਸਕਸੈਸ ਰੇਟ ਇਹਨਾਂ ਦਾ?
ਇਹ ਵਿਦਇਨ ਫੋਰ ਆਵਰਸ 'ਚ ਆ ਗਏ ਸੀਗੇ ਸਰ।
ਹਾਂਜੀ।
ਤਾਂ ਸਕਸੈਸ ਰੇਟ ਸਰ, ਜੇ ਤੁਸੀਂ ਪੂਰੇ ਔਰਗਨ ਦਾ ਮੰਨੋ, ਫੰਕਸ਼ਨੈਲਿਟੀ ਅਜੇ ਹੌਲੀ ਹੌਲੀ ਆਊ, ਅਜੇ ਫਿਜ਼ੀਓਥੈਰੇਪੀ ਨਹੀਂ ਸਟਾਰਟ ਕਰ ਰਹੇ, ਹੰਡਰਡ ਪਰਸੈਂਟ ਸਕਸੈਸ ਰੇਟ ਹੈ। ਕਈ ਵਾਰੀ ਹੁੰਦਾ ਪਾਰਸ਼ੀਅਲ ਸਕਸੈਸ ਹੁੰਦੀ ਹੈ, ਫਿੰਗਰਸ ਕੁਝ ਟਿਪ ਚਲੇ ਜਾਂਦੇ ਹੈ ਜਾਂ ਕੁਝ ਅੰਗੂਠੇ ਦਾ ਚਲਾ ਜਾਂਦਾ ਹੈ, ਤਾਂ ਇਹਦੇ ਵਿੱਚ ਹੰਡਰਡ ਪਰਸੈਂਟ ਸਕਸੈਸਫੁਲ ਹੈ ਐਸ ਫਾਰ ਐਜ਼ ਔਰਗਨ ਪੂਰਾ ਪ੍ਰੀਜ਼ਰਵ ਕਰਨ ਦੇ ਵਿੱਚ।
ਤੁਹਾਨੂੰ ਆਪਰੇਸ਼ਨ ਕਰਨ ਲੱਗੇ ਕਿਹੜੀ ਵੱਡੀ ਪਰੇਸ਼ਾਨੀ ਆਈ ਹੈ?
ਸਰ, ਸਭ ਤੋਂ ਵੱਡੀ ਪਰੇਸ਼ਾਨੀ ਸੀਗੀ ਇਹਨਾਂ ਦਾ ਉਹ ਇਨਫੈਕਸ਼ਨ ਦੇ ਚਾਂਸ, ਜਦੋਂ ਇਹਨਾਂ ਦੇ ਪੂਰਾ, ਜਿਵੇਂ ਤੁਸੀਂ ਪਿਕਚਰ ਵਿੱਚ ਦੇਖ ਸਕਦੇ ਹੋ ਕਿ ਆਟੇ ਨਾਲ ਪੂਰਾ ਉਹ ਲਿਬੜਿਆ ਹੋਇਆ ਆਇਆ ਸੀਗਾ, ਤਾਂ ਉਸ ਨੂੰ ਕਲੀਅਰ ਕਰਨਾ ਉਹ ਸਭ ਤੋਂ ਵੱਡਾ ਚੈਲੰਜ ਸੀਗਾ, ਕਿਉਂਕਿ ਜੇ ਉਹ ਚੀਜ਼ ਅੰਦਰ ਰਹਿ ਜੇ ਤਾਂ ਬਾਅਦ ਚੋਂ ਇਨਫੈਕਸ਼ਨ ਹੀ ਹੱਥ ਨੂੰ ਖਾ ਜਾਂਦੀ ਹੈ।
ਚੈਲੰਜ ਹੈ ਜੀ ਸਾਰਾ ਕੁਝ ਅਰੇਂਜ ਕਰਨਾ, ਜਿੰਨਾ ਫਾਸਟ ਐਂਡ ਟਾਈਮਲੀ ਬੈਸਟ ਆਪਾਂ ਵਰਕ ਕਰ ਸਕੀਏ, ਸਾਰੀ ਚੀਜ਼ਾਂ ਨੂੰ ਪ੍ਰੋਪਰਲੀ ਵੇ ਨਾਲ ਚੈਨਲ ਕਰਨਾ, ਪੇਪਰ ਪੇਸ਼ੈਂਟ ਦੀ ਕੰਡੀਸ਼ਨ ਦੇਖਣਾ ਕਿ ਕੰਡੀਸ਼ਨ ਇਸ ਟਾਈਮ ਕੀ ਹੈ, ਸਾਨੂੰ ਕਿੰਨੀ ਕਿੰਨੀ ਚੀਜ਼ਾਂ ਦੀ ਜ਼ਰੂਰਤ ਹੈ, ਕਿੰਨਾ ਬਲੱਡ ਚਾਹੀਦਾ ਹੈ, ਪੋਸਟ ਆਪ ਕੇਅਰ ਦੇਣਾ, ਬਾਅਦ 'ਚ ਸਾਰੀ ਚੀਜ਼ਾਂ ਦਾ ਧਿਆਨ ਰੱਖਣਾ।
ਮੈਂ ਤਾਂ ਇਹ ਕਹਿਣਾ ਚਾਹਾਂਗਾ, ਇਹਦੇ ਵਿੱਚ ਜਿਵੇਂ ਡਾਕਟਰ ਨੇ ਸਾਰੀ ਚੀਜ਼ ਬਹੁਤ ਚੰਗੀ ਤਰ੍ਹਾਂ ਸਮਝਾਈ ਹੈ, ਇਹਦੇ ਵਿੱਚ ਟਾਈਮ ਬਹੁਤ ਮੈਟਰ ਕਰਦਾ ਹੈ, ਕਿਸ ਤਰੀਕੇ ਨਾਲ ਉਹ ਪਿਕਚਰਸ ਕਿਵੇਂ ਉਹਨੂੰ ਹੈਂਡਲ ਕੀਤਾ ਉਹ ਬਹੁਤ ਮੈਟਰ ਕਰਦਾ, ਫਿਰ ਟੀਮ ਬਹੁਤ ਮੈਟਰ ਕਰਦੀ ਹੈ ਵੀ ਸਾਡੀ। ਅਸੀਂ ਜਿਵੇਂ ਸਾਡੇ ਕੋਲ ਪਹਿਲਾਂ ਮੈਸੇਜ ਆ ਜਾਂਦਾ, ਅਸੀਂ ਪੂਰੀ ਟੀਮ ਪਹਿਲੇ ਹੀ ਪ੍ਰਿਪੇਅਰ ਕਰ ਲੈਂਦੇ ਹਾਂ। ਬਾਹਰ ਤੋਂ ਲੈ ਕੇ ਅੰਦਰ ਤੱਕ ਸਾਡੀ ਸਾਰੀ ਪ੍ਰੈਪਰੇਸ਼ਨ ਹੁੰਦੀ ਹੈ, ਕਿਵੇਂ ਟਰਾਂਸਪੋਰਟ ਕਰਨਾ ਹੈ, ਕਿਵੇਂ ਅੰਦਰ ਤਿਆਰੀ ਪਹਿਲੇ ਹੀ ਸ਼ੁਰੂ ਕਰ ਲੈਂਦੇ ਹਾਂ। ਸਾਡੇ ਐਨਸਥੈਟਿਸਟ, ਸਾਡੇ ਇੰਟੈਂਸਿਵਿਸਟ ਹੈਗੇ ਡਾਕਟਰ ਕ੍ਰਿਸ਼ਨ ਜੈਨ, ਇਹ ਵੀ ਆਪਣੀ ਸਾਰੀ ਮਸ਼ੀਨਾਂ ਸਾਰਾ ਕੁਝ, ਮਤਲਬ ਵੀ ਪ੍ਰਿਪੇਅਰ ਐਵਰੀਥਿੰਗ ਪਹਿਲਾਂ ਹੀ ਪ੍ਰੀ ਹੈਂਡ। ਉਹਦੇ ਨਾਲ ਇਹ ਹੈ ਕਿ ਵੀ ਫਿਰ ਡਾਕਟਰ ਸਾਹਿਬ ਆਪਣੀ ਡਿਸੈਕਸ਼ਨ ਕਰ ਲੈਂਦੇ ਨੇ, ਫਿਰ ਸਾਡਾ ਆਰਥੋ ਦਾ ਪਾਰਟ ਆ ਜਾਂਦਾ ਵੀ ਅਸੀਂ ਉਹਨੂੰ ਕਿਵੇਂ ਫਿਕਸ ਕਰਨਾ ਹੈ।
ਜਦੋਂ ਫਿਕਸ ਕਰਨਾ ਹੁੰਦਾ, ਅਸੀਂ ਜ਼ਿਆਦਾ ਉਹਨੂੰ ਛੇੜਖਾਨੀ ਨਹੀਂ ਕਰਨੀ ਹੁੰਦੀ। ਇਹ ਨਹੀਂ ਕਿ ਅਸੀਂ ਪੂਰੀ ਬਹੁਤ ਜ਼ਿਆਦਾ ਟਾਈਮ ਲਗਾ ਰਹੇ ਹਾਂ। ਜਲਦੀ ਤੋਂ ਜਲਦੀ ਟਾਈਮ ਬਚਾਉਣ ਲਈ ਫਿਕਸ ਕਰਨਾ ਹੁੰਦਾ, ਮਿਨੀਮਮ ਫਿਕਸੇਸ਼ਨ। ਜਿਵੇਂ ਇਹਦੇ ਵਿੱਚ ਅਸੀਂ ਸਿਰਫ ਤਾਰਾਂ ਨਾਲ ਫਿਕਸ ਕੀਤਾ, ਵਰਨਾ ਜੇ ਸਾਡੇ ਕੋਲ ਟਾਈਮ ਜ਼ਿਆਦਾ ਹੋਵੇ, ਪੇਸ਼ੈਂਟ ਘੰਟੇ 'ਚ ਹੀ ਆ ਜਾਏ, ਅਸੀਂ ਪਲੇਟਾਂ ਵੀ ਪਾ ਸਕਦੇ ਹਾਂ। ਉਹਦੇ ਨਾਲ ਇਹ ਹੈ ਕਿ ਬਾਅਦ ਦੁਬਾਰਾ ਖੋਲ੍ਹਣ ਦੀ ਲੋੜ ਨਹੀਂ ਹੈਗੀ। ਤਾਂ ਉਹ ਟੀਮ ਵਰਕ ਹੈ ਮੇਨਲੀ ਐਂਡ ਪਲੈਨਿੰਗ ਹੈ, ਡਿਸਕਸ਼ਨ ਹੈ, ਆਪਸ 'ਚ ਕੋਆਰਡੀਨੇਸ਼ਨ ਹੈ ਕਿ ਹਰ ਬੰਦਾ ਇੱਕ ਦੂਸਰੇ ਦੀ ਗੱਲ ਸੁਣ ਰਿਹਾ ਹੈ, ਬਿਲਕੁਲ ਟਾਈਮ ਨੂੰ ਵੈਲਿਊ ਦੇ ਕੇ ਕੰਮ ਕਰ ਰਿਹਾ।
ਸਰ, ਕਿੰਨੇ ਡਾਕਟਰਾਂ ਦੀ ਟੀਮ ਹੈ? ਜਿਹਦਾ ਇੱਕ ਤਾਂ ਹੱਡੀ ਜੋੜਤੀ, ਇੱਕ ਉਹਨਾਂ ਨੇ
ਮੇਨਲੀ ਤਾਂ ਤਿੰਨ ਡਾਕਟਰਸ ਦੀ ਹੈ। ਇੰਟੈਂਸਿਵਿਸਟ ਹੋ ਗਏ ਜਿਹੜੇ ਸਾਡੇ ਹੈਗੇ ਡਾਕਟਰ ਕ੍ਰਿਸ਼ਨ ਜੈਨ, ਇਹਨਾਂ ਨੇ ਸਾਰਾ ਸੰਭਾਲਣਾ ਹੁੰਦਾ ਮਰੀਜ਼। ਫਿਰ ਮੇਨ ਡਾਕਟਰ ਸਾਹਿਬ ਡਾਕਟਰ ਪਲਾਸ ਇਹ ਪਲਾਸਟਿਕ ਸਰਜਨ ਹੋ ਗਏ, ਜਿਨ੍ਹਾਂ ਨੂੰ ਮੈਨੇਜ ਕਰਨਾ ਹੈ। ਆਰਥੋਪੈਡਿਸ਼ਨ ਹੋ ਗਿਆ, ਜਿਹੜਾ ਉਹਨੂੰ ਫਿਕਸ ਕਰਦਾ ਹੈ, ਸਟੇਬਿਲਿਟੀ ਦਿੰਦਾ ਹੈ, ਤਾਂ ਕਿ ਜੇ ਡਾਕਟਰ ਸਾਹਿਬ ਫਿਕਸ ਵੀ ਕਰ ਦਿੰਦੇ ਨੇ, ਜੇ ਉਹ ਹੱਥ ਸਟੇਬਲ ਨਹੀਂ ਹੈਗਾ, ਉਹ ਹਿੱਲੀ ਜਾਊਗਾ, ਫਿਰ ਉਹ ਬਲੱਡ ਸਪਲਾਈ ਖਰਾਬ ਹੋਏਗੀ।
ਸਰ, ਜਦੋਂ ਹੱਥ ਟੁੱਟਦਾ ਹੈ ਨਾ, ਕਦੇ ਕਦੇ ਹੱਡੀ ਚਕਨਾ ਚੂਰ ਹੋ ਜਾਂਦੀ, ਮਤਲਬ ਆ ਚੂਰ ਚੂਰ ਹੋ ਜਾਂਦੀ, ਫਿਰ ਉਹ ਹੱਡੀ ਜੁੜ ਜਾਂਦੀ ਹੈ?
ਨਹੀਂ, ਜੇ ਉਹ ਜੋੜ ਖਤਮ ਹੋ ਗਿਆ, ਫਿਰ ਤਾਂ ਅਸੀਂ ਜੋੜ ਹੀ ਪੱਕਾ ਹੀ ਜੋੜ ਦਿੰਦੇ ਹਾਂ ਬਾਅਦ 'ਚ।
ਅੱਛਾ,
ਆਪਾਂ ਤਾਂ ਇੱਕ ਵਾਰ ਸਟੇਬਲਾਈਜ਼ ਕਰਨਾ ਹੁੰਦਾ ਹੈ। ਜੇ ਜੋੜ ਬਚਿਆ ਹੋਇਆ ਹੈ, ਉਹਨੂੰ ਸ਼ਾਰਟ ਕਰਕੇ ਫਿਕਸ ਕਰ ਲਈਦਾ ਹੈ। ਮਤਲਬ ਡਿਪੈਂਡ ਕਰਦਾ ਪ੍ਰੈਜੈਂਟੇਸ਼ਨ ਕੈਸੀ ਹੈ। ਹਰ ਚੀਜ਼ ਦਾ ਇਲਾਜ ਹੈਗਾ, ਸਟੈਪ ਬਾय ਸਟੈਪ ਕਰ ਲਈਦਾ, ਸਟੇਜ ਕਰ ਲਈਦਾ, ਮੈਨੇਜੇਬਲ ਹੈ।
ਮੈਨੇਜ ਹੋ ਜਾਂਦਾ।
ਬਟ ਇਹ ਹੈ ਕਿ ਟਾਈਮ ਐਂਡ ਨੌਲੇਜ ਹੋਣੀ ਚਾਹੀਦੀ ਹੈ, ਟ੍ਰੇਨਿੰਗ ਹੋਣੀ ਚਾਹੀਦੀ ਹੈ ਉਵੇਂ ਦੀ।